ਪਹਿਲਾਂ ਵੀ ਤੁਸੀਂ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਛਵੀ ਤੁਹਾਡੀ ਪਹਿਲਾਂ ਵੀ ਖਰਾਬ ਹੋ ਚੁੱਕੀ ਹੈ। ਜੇ ਤੁਸੀਂ ਕਿਸੇ ਗਰੀਬ ਬੰਦੇ ਨਾਲ ਨਜਾਇਜ਼ ਧੱਕਾ ਕਰੋਗੇ, ਮਹਾਰਾਜ ਤਾਂ ਦੇਖਦਾ ਹੈ ਜੀ, ਵਾਹਿਗੁਰੂ ਦੇਖਦਾ ਹੈ। ਸਾਨੂੰ ਧਮਕਾਇਆ ਜਾ ਰਿਹਾ ਵੀ ਵੀਡੀਓ ਡਿਲੀਟ ਕਰ, ਨਹੀਂ ਤਾਂ ਤੇਰੇ ਤੇ ਪਰਚਾ ਪਾਵਾਂਗੇ, ਕਿਉਂਕਿ ਪ੍ਰਸ਼ਾਸਨ ਨੂੰ ਟੈਨਸ਼ਨ ਹੈ ਕਿ ਲੋਕ ਸਭਾ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਵੀ ਸਾਡੀ ਛਵੀ ਖਰਾਬ ਹੋ ਰਹੀ ਹੈ। ਛਵੀ ਤੁਸੀਂ ਲੋਕਾਂ ਦੇ ਪਲਾਟਾਂ ਤੇ ਨਜਾਇਜ਼ ਕਬਜ਼ਾ ਕਰੋਗੇ, ਪਹਿਲਾਂ ਵੀ ਤੁਸੀਂ ਨਜਾਇਜ਼ ਕਬਜ਼ਾ।
ਨੇਤਾ ਦਾ ਕੋਈ ਨਾਮ ਜਾਂ ਵੀਡੀਓ ਵਾਇਰਲ ਹੋ ਰਹੀ ਹੈ, ਉਹਦਾ ਕੀ ਸੰਬੰਧ ਹੈ ਇਹਦੇ ਵਿੱਚ?
ਉਹਨਾਂ ਦਾ ਕੋਈ ਸੰਬੰਧ ਨਹੀਂ, ਸਾਡੇ ਯਾਰ ਮਿੱਤਰ ਆ, ਅਸੀਂ ਹੈਲਪ ਲਈ ਗਏ ਸੀਗੇ ਜੀ ਮਾ ਮਾਣੂਕੇ ਵਾਲੇ mla ਕੋਲ, ਆਪਣੀ ਸਰਬਜੀਤ ਕੌਰ ਕੋਲ, ਮੈਡਮ ਕੋਲ।
ਹੂੰ।
ਤੇ ਉਹਨਾਂ ਨੇ ਫਿਰ ਕਾਲੇ ਐਮ ਜਿਹੜਾ ਕੁਲਵਿੰਦਰ ਕਾਲਾ ਵਾ ਜੀ, ਉਹਨਾਂ ਦੀ ਡਿਊਟੀ ਲਾਈ ਵੀ ਇਹਨਾਂ ਨੇ ਬਹਿ ਕੇ ਜਿਵੇਂ ਨਿਬੜਦਾ ਨਿਬੇੜੋ, ਹਨਾ।
ਅੱਛਾ ਜੀ।
ਉਹ ਸਾਡੇ ਪਿਆ ਆਪਾਂ ਜਿਵੇਂ ਕਹਿ ਦਈਏ ਯਾਰੀ ਦੋਸਤੀ ਦੇ ਵਿੱਚ ਉਹ ਨਿਬੇੜਨ ਨੂੰ ਫਿਰਦੇ ਆ ਵੀ ਆਪਾਂ ਬਹਿ ਕੇ ਨਿਬੇੜ ਦਈਏ ਸਾਰਾ ਕੁਛ ਜੀ, ਉਹਨਾਂ ਦਾ ਕੋਈ ਰੋਲ ਨਹੀਂ ਵਿੱਚ ਜੀ।
ਹੂੰ। ਜਿਹੜੀ ਇੱਕ ਉਹਦੀ ਵੀਡੀਓ ਵਾਇਰਲ ਕਰ ਰਹੇ ਹੋ, ਉਹ ਕੀ ਹੈ ਜੀ?
ਉਹ ਇਦਾਂ ਹੀ ਜਾਣ ਕੇ ਖਰਾਬ ਕਰ ਰਹੇ ਆ ਜੀ ਉਹਨੂੰ। ਉਹ ਤਾਂ ਉਦੋਂ ਉੱਥੇ ਪਲਾਟ ਦੇਖਣ ਆਏ ਸੀਗੇ ਜੀ, ਉਹ ਇੱਥੇ ਇੱਟਾਂ ਕੰਧਾਂ ਢਾਹ ਰਹੇ ਸੀ ਸਾਡੀਆਂ ਸਾਰੀਆਂ ਜੀ। ਉਹ ਉਹ ਤਾਂ ਉਹ ਦੇਖਣ ਆਏ ਸੀ ਵੀ ਕੌਣ ਬੰਦਾ।
ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਮੈਨੂੰ ਥਾਣੇ ਵੀ ਬੁਲਾਇਆ ਗਿਆ ਸੀ, ਮੈਨੂੰ ਕਹਿੰਦੇ ਵੀ ਕਾਗਜ਼ ਪੇਸ਼ ਕਰੋ। ਮੈਂ ਕਿਹਾ ਜੀ ਮੈਨੂੰ ਇੱਕ ਦੋ ਦਿਨ ਦਾ ਟਾਈਮ ਦੇ ਦਿੱਤਾ ਜਾਵੇ, ਮੇਰੇ ਮੈਂ ਇਸ ਟਾਈਮ ਕਾਗਜ਼ ਮੇਰੇ ਘਰ ਪਏ ਨੇ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਮੈਨੂੰ ਬਹੁਤ ਜ਼ਿਆਦਾ ਧਮਕਾਇਆ ਜਾ ਰਿਹਾ ਪ੍ਰਸ਼ਾਸਨ, ਮੈਨੂੰ ਧਮਕਾਇਆ ਜਾ ਰਿਹਾ ਵੀ ਵੀਡੀਓ ਡਿਲੀਟ ਕਰ, ਨਹੀਂ ਤਾਂ ਤੇਰੇ ਤੇ ਪਰਚਾ ਪਾਵਾਂਗੇ, ਕਿਉਂਕਿ ਪ੍ਰਸ਼ਾਸਨ ਨੂੰ ਟੈਨਸ਼ਨ ਹੈ ਕਿ ਲੋਕ ਸਭਾ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਵੀ ਸਾਡੀ ਛਵੀ ਖਰਾਬ ਹੋ ਰਹੀ ਹੈ। ਛਵੀ ਤੁਸੀਂ ਲੋਕਾਂ ਦੇ ਪਲਾਟਾਂ ਤੇ ਨਜਾਇਜ਼ ਕਬਜ਼ਾ ਕਰੋਗੇ, ਪਹਿਲਾਂ ਵੀ ਤੁਸੀਂ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਛਵੀ ਤੁਹਾਡੀ ਪਹਿਲਾਂ ਵੀ ਖਰਾਬ ਹੋ ਚੁੱਕੀ ਹੈ। ਜੇ ਤੁਸੀਂ ਕਿਸੇ ਗਰੀਬ ਬੰਦੇ ਨਾਲ ਨਜਾਇਜ਼ ਧੱਕਾ ਕਰੋਗੇ, ਮਹਾਰਾਜ ਤਾਂ ਦੇਖਦਾ ਹੈ ਜੀ, ਵਾਹਿਗੁਰੂ ਦੇਖਦਾ ਹੈ। ਸਾਨੂੰ
ਕੀ ਨਾਮ ਵੀਰ ਜੀ?
ਮੇਰਾ ਨਾਮ ਬੀਪੀ ਢਿੱਲੋਂ ਹੈ ਜੀ, ਮੈਂ ਢਿੱਲੋਂ ਕਲੋਨੀ ਦਾ ਰਹਿਣ ਵਾਲਾ ਹਾਂ ਤੇ ਢਿੱਲੋਂ ਕਲੋਨੀ 'ਚ ਮੇਰਾ ਪਲਾਟ ਪੈਂਦਾ ਜੀ। ਸਾਢੇ ਛੇ ਕਨਾਲ ਤੋਂ ਉੱਪਰ ਦਾ ਪਲਾਟ ਹੈ ਜੀ ਮੇਰਾ, ਉਹਦੇ 'ਤੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਜੀ ਕੁਲਵਿੰਦਰ ਸਿੰਘ ਕਾਲੇ ਵੱਲੋਂ, ਨਵਜੋਤ ਸਿੰਘ ਢਿੱਲੋਂ ਵੱਲੋਂ ਤੇ ਨਾਲ ਕਮਲ ਪੱਖਿਆਂ ਵਾਲਿਆਂ ਵੱਲੋਂ ਜੀ। ਇਹਨਾਂ
ਕੀ ਕਹਿ ਰਹੇ ਸੀ?
ਗੇਟ ਲੱਗਿਆ ਵਾ ਸਾਡਾ ਜੀ, ਇੱਕ ਦਿਨ ਰਾਤ ਨੂੰ ਗੇਟ ਪੱਟਣ ਵੀ ਆਏ ਸਾਡਾ ਜੀ। ਇਹ
ਜੇ ਗੇਟ ਕੋਈ ਇਹ- ਇਹੀ ਆਏ ਆ ਜਾਂ ਕੋਈ ਹੋਰ?
ਗੇ ਇਹ ਹੀ ਆਏ ਆ ਜੀ, ਇਹਨਾਂ ਨੇ ਕੋਈ ਗੁੰਡੇ ਭੇਜੇ ਸੀਗੇ ਜੀ, ਪੰਜ ਛੇ ਮੋਟਰਸਾਈਕਲਾਂ ਦੇ ਉੱਤੇ ਸੀਗੇ ਜੀ, ਉਹ ਗੁੰਡੇ ਆਏ ਸੀਗੇ ਜੀ, ਉਹ ਪੱਟਣ ਆਏ ਸੀਗੇ ਜੀ।
ਕੋਈ ਤੁਸੀਂ ਪੁਲਿਸ ਕੰਪਲੇਂਟ ਕੀਤੀ ਉਹਦੀ ਜੀ?
ਪੁਲਿਸ ਕੰਪਲੇਂਟ ਕੀਤੀ ਹੈ ਜੀ ਅਸੀਂ ਉਹਦੀ ਉਹਦੀ ਵੀ ਕੀਤੀ ਹੋਈ ਹੈ ਜੀ।
ਉਹਦੀ ਵੀ ਕੀਤੀ ਹੋਈ ਹੈ। ਉਹ ਕਦੋਂ ਤੱਕ ਪੱਟਣ ਦੀ ਕੋਸ਼ਿਸ਼ ਕੀਤੀ ਹੈ?
ਉਹ ਇਹ ਜਨਵਰੀ ਦੀ ਗੱਲ ਹੈ ਜੀ, ਇਹ
ਮਤਲਬ ਹਜੇ ਤੱਕ ਸਾਰੀਆਂ ਕਾਰਵਾਈਆਂ ਪੈਂਡਿੰਗ ਆ।
ਕੰਪੈਂਡਿੰਗ ਪਈਆਂ ਜੀ ਸਾਰੀਆਂ ਜੀ ਹਜੇ।
ਤੇ ਹੁਣ ਇਹਨਾਂ ਦੀ ਕੀ ਮਨਸ਼ਾ ਕੀ ਹੈ, ਕਿਉਂ ਇਹ?
ਇਹ ਇਦਾਂ ਹੀ ਕਰਦੇ ਆ ਜੀ, ਜਿਹਨੂੰ ਵੇਚਦੇ ਨੇ ਇਹਨਾਂ ਦੇ ਆਪਦੇ ਕੋਲ ਤਾਂ ਹੈ ਨਹੀਂਗਾ ਜੀ ਕੁਛ, ਹਨਾ, ਤੇ ਹੁਣ ਇਹਨਾਂ ਨੂੰ ਦੇਖਦਾ ਵੀ ਜਿਹੜੇ ਪਲਾਟ ਪਏ ਆ ਜੀ ਉਹੀ ਨੱਪ ਲਓ ਜੀ, ਤੇ ਸਾਰੇ ਪਲਾਟਾਂ ਵਾਲਿਆਂ ਨਾਲ ਹੀ ਇਦਾਂ ਕਰਦੇ ਆ ਜੀ।
ਇਹ ਤੁਸੀਂ ਰਿਪੋਰਟ ਕੀਤੀ ਹੈ? ਅੱਛਾ ਜੀ।
ਹਾਂਜੀ, ਅਸੀਂ ਐਪਲੀਕੇਸ਼ਨ ਦਿੱਤੀ ਹੈ, ਸਾਡਾ ਕਮਰਾ ਢਾਇਆ ਗਿਆ ਜੀ।
ਇਹ ਤੇ ਕੋਈ ਕਾਰਵਾਈ ਹੋਈ ਉਸ ਤੋਂ ਬਾਅਦ?
ਇਹ ਕਾਰਵਾਈ ਹਜੇ ਚੱਲ ਰਹੀ ਹੈ। ਜਦ ਨੂੰ ਪਰਮਜੀਤ ਸਰ ਕੋਲੇ ਸੀਗੀ ਜੀ, ਸਿੱਧੂ ਕੋਲੇ, ਉਹਨਾਂ ਦੀ ਹੁਣ ਉਹ ਬਦਲੀ ਹੋ ਗਈ ਹੈ ਜੀ। ਹੁਣ ਉੱਥੇ ਕੋਈ ਹੋਰ ਆਉਣਗੇ ਜੀ, ਫਿਰ ਉਹ ਕਰਨਗੇ ਜੀ ਉਹ।
ਅੱਛਾ, ਤੁਸੀਂ ਇੱਕ ਚੀਜ਼ ਦੱਸ ਸਕਦੇ ਹੋ, ਜਿਹੜੀ ਤੁਸੀਂ ਕਹਿ ਰਹੇ ਹੋ ਵੀ ਪਲਾਟ ਖਰੀਦਿਆ, ਚਾਰ ਦੀਵਾਰੀ ਹੋਈ ਹੋਈ ਆ, ਇਹ ਕਦੋਂ ਦੀ ਹੋਈ ਹੋਈ ਹੈ ਜੀ?
ਚਾਰ ਦੀਵਾਰੀ ਹੋਈ ਵੀ ਹੈ ਜੀ। ਇਹ ਉਦੋਂ ਚੁਰਾਨਵੇਂ ਦੀ ਹੋਈ ਵੀ ਹੈ ਜੀ ਇਹ।
ਤੇ ਤੁਸੀਂ ਦੱਸ ਸਕਦੇ ਹੋ ਕੋਈ ਕੋਈ ਮਿਸਤਰੀ, ਕਿਹੜੇ ਮਿਸਤਰੀ ਨੇ ਕੀਤੀ ਆ?
ਫਾਦਰ ਸਾਹਿਬ ਦੱਸਦੇ ਕੋਈ ਗੁਰਦੇਵ ਸਿੰਘ ਮਿਸਤਰੀ ਸੀਗਾ ਜੀ।
ਅੱਛਾ, ਗੁਰਦੇਵ ਸਿੰਘ ਮਿਸਤਰੀ ਸੀਗਾ।
ਹਾਂਜੀ, ਫਿਰ ਸਾਡਾ ਗੇਟ ਵੀ ਲੱਗਿਆ ਸੀਗਾ ਜੀ। ਸਾਡਾ ਇੱਕ ਦਿਨ ਗੇਟ ਵੀ ਪੱਟਣ ਦੀ ਕੋਸ਼ਿਸ਼ ਕੀਤੀ ਜੀ ਇਹਨਾਂ ਨੇ। ਉਹ ਸਾਹਮਣੇ ਗੇਟ ਲੱਗਿਆ ਹੋਇਆ ਸਾਡਾ ਜੀ। ਇੱਕ ਦਿਨ ਇਹ ਰਾਤ ਨੂੰ ਉਹ ਵੀ ਗੇਟ ਵੀ ਪੱਟਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ।
ਹਾਂ ਵੀਰ ਜੀ, ਕੀ ਨਾਮ ਆਪਣਾ ਜੀ?
ਕੁਲਬੀਰ ਸਿੰਘ ਜੀ।
ਕੁਲਵੀਰ ਸਿੰਘ ਜੀ, ਇਹ ਤੁਹਾਡੇ ਪਿਤਾ ਦਾ ਨਾਮ ਕੀ ਨਾਮ ਆ?
ਸਰਦਾਰ ਕਰਨੈਲ ਸਿੰਘ ਜੀ।
ਇੱਕ ਦੋ ਤਿੰਨ ਦਿਨਾਂ ਤੋਂ ਰੌਲਾ ਪੈ ਰਿਹਾ, ਕਿਸੇ ਪਰਿਵਾਰ ਨੇ ਕੱਲ ਧਰਨਾ ਵੀ ਲਾਇਆ ਸੀ ਪਲਾਟ ਸੰਬੰਧੀ, ਅਹ ਤੇ ਤੁਸੀਂ ਉਸ ਪਲਾਟ ਦੇ ਵਿੱਚ ਖੜੇ ਹੋ,
ਹਾਂਜੀ, ਅਸੀਂ ਇਹ ਪਲਾਟ ਸਾਡਾ ਵਾ ਜੀ ਆਪਣਾ।
ਇਹ ਤੁਹਾਡਾ ਪਲਾਟ ਆ,
ਹਾਂਜੀ, ਫਾਦਰ ਸਾਹਿਬ ਨੇ ਉੱਨੀ ਸੌ ਚੁਰਾਨਵੇਂ ਚ ਖਰੀਦਿਆ ਸੀਗਾ ਜੀ।
ਚੁਰਾਨਵੇਂ 'ਚ ਖਰੀਦਿਆ ਸੀ। ਕਿੱਥੋਂ ਖਰੀਦ ਕੀਤੀ ਸੀ ਇਹਦੀ ਜੀ?
ਹਾਂਜੀ, ਇਹ ਸਰਬਜੀਤ ਸਿੰਘ ਤੋਂ ਤੇ ਸੁਖਦੇਵ ਸਿੰਘ ਤੋਂ ਜੀ।
ਤੇ ਉਹ ਬੰਦੇ ਫਿਰ ਕਿਉਂ ਰੌਲਾ ਪਾ ਰਹੇ ਆ ਜੀ ਕਿ ਸਾਡਾ ਪਲਾਟ?
ਉਹ ਆਪ ਪਲਾਟ ਵੇਚਤਾ ਜੀ ਪਹਿਲਾਂ ਉਹਨਾਂ ਨੇ ਚੁਰਾਨਵੇਂ ਦੇ ਵਿੱਚ। ਹੁਣ ਤੁਹਾਨੂੰ ਪਤਾ ਵੀ ਇੱਥੇ ਭਾਅ ਵੱਧ ਗਿਆ ਜੀ ਸਾਰੇ, ਤੇ ਹੁਣ ਉਹ ਰੌਲਾ ਪਾ ਕੇ ਬਹਿ ਗਏ ਵੀ ਪਲਾਟ ਅਸੀਂ ਨੱਪ ਲਈਏ ਜੀ।
ਹੂੰ ਤੁਹਾਡੇ ਕੋਲ ਕੋਈ ਪ੍ਰੂਫ ਹੈਗੇ ਉਹਦੇ ਜੀ?
ਸਾਡੇ ਕੋਲੇ ਰਜਿਸਟਰੀ ਹੈਗੀ ਹੈ ਜੀ।
ਇਹ ਕਿਹੜੀ ਰਜਿਸਟਰੀ ਹੈ ਜੀ?
ਇਹ ਸੁਖਦੇਵ ਸਿੰਘ ਤੇ ਤੇ ਸਰਬਜੀਤ ਸਿੰਘ ਤੋਂ ਕਰਵਾਈ ਵੀ ਹੈ ਜੀ ਅਸੀਂ ਚੁਰਾਨਵੇਂ ਦੇ ਵਿੱਚ ਜੀ।
ਇਹ ਚੁਰਾਨਵੇਂ ਚ ਕਰਾਈ ਸੀ ਰਜਿਸਟਰੀ।
ਹਾਂਜੀ,
ਹਾਂਜੀ,
ਆ ਤੁਸੀਂ ਆਹ ਸਾਈਨ ਦੇਖ ਸਕਦੇ ਹੋ ਜੀ ਸਰਬਜੀਤ ਸਿੰਘ ਦੇ ਤੇ ਸੁਖਦੇਵ ਸਿੰਘ ਦੇ।
ਇਹ ਇੱਕ ਸਰਬਜੀਤ ਸਿੰਘ ਤੇ ਸੁਖਦੇਵ ਸਿੰਘ ਕੌਣ ਆ
ਇਹ ਜਿਨ੍ਹਾਂ ਨੇ ਸਾਨੂੰ ਪਲਾਟ ਵੇਚਿਆ ਜੀ।
ਪਲਾਟ ਵਿੱਚ, ਜਿਹੜੇ ਕੱਲ ਧਰਨੇ ਤੇ ਬੈਠੇ ਸੀਗੇ?
ਹਾਂਜੀ, ਜਿਹੜੇ ਕੱਲ ਧਰਨੇ ਤੇ ਬੈਠੇ ਸੀ ਉਹਨਾਂ ਨੇ ਸਾਨੂੰ ਪਲਾਟ ਵੇਚਿਆ ਸੀ ਉੱਨੀ ਸੌ ਚੁਰਾਨਵੇਂ ਦੇ ਵਿੱਚ, ਅਠਾਰਾਂ ਦਸ ਉੱਨੀ ਸੌ ਚੁਰਾਨਵੇਂ ਜੀ। ਪਲਾਟ ਅੱਧਾ ਪਲਾਟ ਇਹਨਾਂ ਨੇ ਪਹਿਲਾਂ ਕਿਸੇ ਤ੍ਰਿਸ਼ਨ ਨੂੰ ਵੇਚਿਆ ਸੀਗਾ ਜੀ।
ਹਾਂਜੀ। ਹੂੰ
ਤ੍ਰਿਸ਼ਨ ਨੂੰ ਇਹਨਾਂ ਨੇ ਵੀ ਚੁਰਾਨਵੇਂ ਚ ਵੇਚਿਆ ਵਾ। ਉਹਦੇ ਤੋਂ ਅਸੀਂ ਫਿਰ ਤ੍ਰਿਸ਼ਨ ਤੋਂ ਲਿਆ ਜੀ ਅਸੀਂ। ਆਹ ਰਜਿਸਟਰੀ ਹੈ ਜੀ, ਤ੍ਰਿਸ਼ਨ ਤੋਂ ਲਈ ਵੀ ਹੈ ਜੀ।
ਇਹ ਤੁਸੀਂ ਇਹ ਕਦੋਂ ਖਰੀਦ ਕੀਤੀ ਹੈ ਤ੍ਰਿਸ਼ਨ ਤੋਂ?
ਇਹ ਅਸੀਂ ਪਚਾਨਵੇਂ ਚ ਖਰੀਦੀ ਹੈ ਜੀ ਅਸੀਂ। ਇੱਕ ਸੈਕਿੰਡ। ਇਹ ਚਾਰ ਰਜਿਸਟਰੀਆਂ ਜੀ ਸਾਡੇ ਕੋਲੇ ਟੋਟਲ। ਇੱਕ ਇਹਨਾਂ ਤੋਂ ਡਾਇਰੈਕਟ ਖਰੀਦੀ ਹੈ ਜੀ, ਤਿੰਨ ਅਸੀਂ ਉਹਨਾਂ ਤੋਂ ਖਰੀਦੀਆਂ ਜੀ। ਤਿੰਨ
ਇੱਕ ਵੀਰ ਜੀ ਇੱਕ ਅਹ, ਜਾਣਕਾਰੀ ਦਿਓ, ਕੱਲ ਕੋਈ ਕਾਗਜ਼ ਦਿਖਾ ਰਹੇ ਸੀ ਪ੍ਰੈਸ ਨੂੰ, ਉਹ ਕਾਹਦਾ ਕਾਗਜ਼ ਦਿਖਾ ਰਹੇ ਸੀਗੇ?
ਉਹ ਕਾਗਜ਼ ਐਵੇਂ ਗਲਤ ਦਿਖਾ ਰਹੇ ਆ ਜੀ। ਉਹ ਐਫ ਸੀ ਆਰ ਦੇ ਪੇਪਰ ਦਿਖਾ ਰਹੇ ਆ ਜੀ।
ਐਫ ਸੀ ਆਰ ਦੇ ਕਾਹਦੇ ਪੇਪਰ ਆ ਜੀ?
ਉਹ ਕੋਈ ਕੋਈ ਇਹਨਾਂ ਨਾਲ ਕੋਈ ਪੁਰਾਣਾ ਕੋਈ ਰੌਲਾ ਹੋਊਗਾ ਕੋਈ ਚੱਲਦਾ ਜੀ, ਉਹਦੇ 'ਚ ਹਰਜੀਤ ਸਿੰਘ ਹਰਜੀਤ ਕੌਰ ਦੇ ਨਾਂ ਤੇ ਕੋਈ ਰੌਲਾ ਰੂਲਾ ਚੱਲਦਾ ਜੀ ਇਹਨਾਂ ਦਾ, ਉਹਦੇ ਪੇਪਰ ਦਿਖਾਉਂਦੇ ਆ ਜੀ।
ਹੂੰ
ਸਾਡੇ ਨਾਲ ਕੋਈ ਰੌਲਾ ਨਹੀਂ, ਸਾਡਾ ਕੋਈ ਕੋਰਟ ਕੇਸ ਨਹੀਂ, ਕੁਛ ਨਹੀਂ ਹੈਗਾ ਜੀ।
ਜਿਵੇਂ ਕੱਲ ਉਹ ਦਿਖਾ ਤਾਂ ਨਹੀਂ ਸਕੇ ਜਾਂ ਦਾਅਵਾ ਕਰ ਰਹੇ ਸੀ ਸਾਡੇ ਕੋਲ ਰਜਿਸਟਰੀ ਹੈਗੀ ਹੈ।
ਉਹ ਤੋਂ ਲੋਕ ਸਾਰਿਆਂ ਨੂੰ ਇਦਾਂ ਹੀ ਕਰਦੇ ਆ ਜੀ। ਉਹਨਾਂ ਕੋਲ ਕੋਈ ਰਜਿਸਟਰੀ ਨਹੀਂ, ਕੋਈ ਆਪਣੇ ਕੋਲੇ ਇੰਤਕਾਲ ਨਹੀਂ ਉਹਨਾਂ ਕੋਲੇ ਜੀ।
ਠੀਕ ਹੈ। ਕਿਹਨੂੰ ਵੇਚਿਆ ਸੀ ਜੀ?
ਇਹਨਾਂ ਨੇ ਜਿਹੜਾ ਤ੍ਰਿਸ਼ਨ ਨੂੰ ਵੇਚਿਆ ਸੀਗਾ ਜੀ, ਆਹ ਇਹਨਾਂ ਨੇ ਤ੍ਰਿਸ਼ਨ ਨੂੰ ਵੇਚਿਆ ਸੀ ਪਲਾਟ ਜੀ।
ਹਾਂਜੀ, ਇਹ ਇਹ ਕਾਹਦਾ ਕਾਗਜ਼ ਆ?
ਇਹ ਤ੍ਰਿਸ਼ਨ ਨੂੰ ਰਜਿਸਟਰੀ ਕਰਵਾਈ ਸੀਗੀ ਜੀ ਇਹਨਾਂ ਨੇ।
ਅੱਛਾ, ਰਜਿਸਟਰੀ ਤ੍ਰਿਸ਼ਨ ਨੂੰ ਕਰਵਾਈ ਹੋਈ ਹੈ।
ਹਾਂਜੀ, ਹਾਂ, ਇਹਨਾਂ ਨੇ ਤ੍ਰਿਸ਼ਨ ਨੂੰ ਇੱਕ ਅੱਠ ਚੁਰਾਨਵੇਂ ਨੂੰ ਸੁਖਦੇਵ ਸਿੰਘ ਤੇ ਸਰਬਜੀਤ ਸਿੰਘ ਨੇ ਵੇਚਿਆ ਜੀ।
ਇਹ ਉਹਨਾਂ ਦੇ ਸਾਈਨ ਵੀ ਹੈਗੇ ਤੇ ਜੀ?
ਇਹ ਆ ਸਰਬਜੀਤ ਆ ਸਾਈਨ ਹੋਏ ਬਾਈ ਥੱਲੇ ਜੀ।
ਸੁਖਦੇਵ ਸਿੰਘ,
ਹਾਂਜੀ, ਸਰਬਜੀਤ ਸਿੰਘ ਜੀ।
ਸਰਬਜੀਤ ਸਿੰਘ।
ਹਾਂਜੀ, ਚਿਆ ਸੀਗਾ ਜੀ ਤ੍ਰਿਸ਼ਨ ਤੋਂ ਆਪਾਂ ਲਈ ਸੀ ਜਗ੍ਹਾ ਜੀ ਇਹ।
ਕੋਈ ਤੁਹਾਡੀ ਅਹ, ਅਹ, ਇੰਤਕਾਲ ਵਗੈਰਾ ਵੀ ਹੈ ਜੀ ਇਹਦੇ 'ਚ?
ਹਾਂਜੀ, ਹੈਗੇ ਆ ਜੀ, ਉਹ ਵੀ ਦਿਖਾਉਂਦਾ ਜੀ ਮੈਂ ਤੁਹਾਨੂੰ, ਇੱਕ ਸੈਕਿੰਡ।
ਜਿਹੜੇ ਤੁਸੀਂ ਹੁਣ ਪੇਪਰ ਦਿਖਾ ਰਹੇ ਹੋ, ਇਹ ਕਾਹਦੇ ਪੇਪਰ ਆ ਜੀ?
ਇਹ ਇੰਤਕਾਲ ਆ ਜੀ, ਸਾਡੇ ਨਾਲ ਹੋਇਆ ਹੋਇਆ ਜੀ।
ਇਹ ਇੰਤਕਾਲ ਦੇ ਪੇਪਰ ਆ।
ਹਾਂਜੀ।
ਇਹ ਜਿਹੜਾ ਕਰਨੈਲ ਸਿੰਘ, ਜਗਦੇਵ ਸਿੰਘ, ਗੁਰਦੇਵ ਸਿੰਘ, ਜਰਨੈਲ ਸਿੰਘ, ਮਹਿੰਦਰ ਕੌਰ, ਇਹ ਕੌਣ ਆ ਜੀ?
ਹਾਂਜੀ। ਇਹ ਕਰਨੈਲ ਸਿੰਘ ਤਾਂ ਮੇਰੇ ਫਾਦਰ ਸਾਹਿਬ ਆ ਜੀ।
ਹਾਂਜੀ।
ਜਗਦੇਵ ਸਿੰਘ ਮੇਰੇ ਚਾਚਾ ਜੀ ਆ ਜੀ, ਗੁਰਦੇਵ ਸਿੰਘ ਵੀ ਚਾਚਾ ਜੀ, ਜਰਨੈਲ ਸਿੰਘ ਵੀ ਚਾਚਾ ਜੀ ਆ ਜੀ, ਮਹਿੰਦਰ ਕੌਰ ਮੇਰੀ ਚਾਚੀ ਆ ਜੀ।
ਹਾਂਜੀ। ਇਹ ਮਤਲਬ ਤੁਹਾਡੇ ਪਰਿਵਾਰ, ਸਾਰੇ ਪਰਿਵਾਰ ਦੇ ਨਾਲ।
ਸਾਰਾ ਸਾਡਾ ਸਾਰਾ ਪਰਿਵਾਰ ਆ ਜੀ ਸਾਡਾ।
ਇਹ ਹੈਗਾ ਜੀ ਦੋ ਹਜ਼ਾਰ ਚੌਦਾਂ ਪੰਦਰਾਂ ਦੀ।
ਹਾਂਜੀ।
ਕੋਈ ਤੁਹਾਡੇ ਕੋਲ ਫਰਦ ਜਾਂ ਕੋਈ ਹੈਗਾ ਜੀ ਕੁਛ ਇਹੋ ਜਿਹਾ?
ਮੈਂ ਤੁਹਾਨੂੰ ਆਉਣ ਵਾਲੀ ਨਵੀਂ ਵੀ ਦੁਕਾਨਾਂ ਵਾ ਜੀ ਦੀ ਹੈ ਜੀ ਫਰਦ ਜੀ ਆ।
ਇਹ ਕਾਹਦੀ ਫਰਦ ਆ ਜੀ?
ਇਹ ਵੀ ਇਸੇ ਪਲਾਟ ਦੀ ਹੈ ਜੀ, ਇਹ ਉੱਨੀ ਵੀਹ ਦੀ ਹੈ ਜੀ, ਦੋ ਹਜ਼ਾਰ ਉੱਨੀ ਵੀਹ ਦੀ ਜੀ।
ਇਹ ਮਤਲਬ ਤਾਜੀ ਉਸ ਤੋਂ ਬਾਅਦ ਵਾਲੀ।
ਹਾਂਜੀ ਹਾਂਜੀ
ਇਹਦੇ ਵਿੱਚ ਵੀ ਉਹੀ ਨਾਮ ਆ ਜੀ।
ਹਾਂਜੀ, ਸਾਰੇ ਉਹੀ ਨਾਂ ਆ ਜੀ।
ਜੇਕਰ ਤੁਹਾਡੇ ਕੋਲ ਇੰਨੇ ਕਾਗਜ਼ ਆ ਤੇ ਤੁਸੀਂ ਉਹ ਫਿਰ ਕਿਸ ਗੱਲ ਦਾ ਦਾਅਵਾ ਕਰ ਰਹੇ ਆ?
ਉਹ ਬਸ ਜੀ ਐਵੇਂ ਜਾਣ ਕੇ ਖੱਜਲ ਖਰਾਬ ਕਰਦੇ ਆ ਜੀ ਉਹ।
ਜਿਹੜੀ ਇਹ ਇੱਥੇ ਚਾਰ
ਅਸੀਂ ਅਸੀਂ ਕਮਰਾ ਵੀ ਬਣਾਉਣ ਲੱਗੇ ਸੀਗੇ ਜੀ, ਆਹ ਲਾ ਸਾਡਾ ਕਮਰਾ ਵੀ ਢਾਹ ਕੇ ਗਏ, ਸਾਡੀ ਇਹਦੀ ਵੀ ਰਿਪੋਰਟ ਦਿੱਤੀ ਵੀ ਆ ਜੀ।
ਇਹ ਤੁਸੀਂ ਜਦੋਂ ਕਹਿ ਰਹੇ ਹੋ ਕਿ ਕਮਰਾ ਢਾਇਆ ਸੀਗਾ, ਇਹ ਕਦੋਂ ਢਾਇਆ ਸੀ ਜੀ?
ਕਮਰਾ ਢਾਹ, ਹਾਂਜੀ, ਇਹ ਜੀ ਦਸੰਬਰ ਚ ਢਾਇਆ ਸੀਗਾ ਜੀ ਇਹਨਾਂ ਨੇ। ਅਸੀਂ ਬਾਈ ਬਾਰਾਂ ਤੇਈ ਨੂੰ ਜੀ ਅਸੀਂ ਰਿਪੋਰਟ ਕੀਤੀ ਹੈ ਜੀ ਇਸ ਚੀਜ਼ ਦੀ।
ਕੀ ਨਾਮ ਬਾਈ ਜੀ ਆਪਣਾ?
ਹੁਣ ਬੱਗਾ ਸਿੰਘ ਆ ਜੀ, ਆਟੇ ਲੋਕ ਕਲੋਨੀ।
ਅਹ ਕਿੱਥੇ ਰਹਿੰਦੇ ਆਪਾਂ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਸਾਡਾ ਚਾਰ ਕਨਾਲਾਂ ਦਾ ਇੱਕ ਅ, ਨਾਂ ਲਵਾ ਗਿਆ ਆਪਦੇ ਜੀ ਇਹ ਇਸ ਇਸ ਜ਼ਮੀਨ ਚੋਂ ਆਪਣੇ ਸ਼ੇਰਪੁਰਾ ਰੋਡ ਤੋਂ ਜੀ।
ਸ਼ੇਰਪੁਰ ਰੋਡ ਤੋਂ।
ਸਾਡੀ ਮੁੱਲ ਖਰੀਦੀ ਹੋਈ ਹੈ ਇਹਨਾਂ ਕੋਲੋਂ ਜੀ।
ਰਜਿਸਟਰੀ ਵਗੈਰਾ ਸਾਰਾ ਕੁਝ ਹੈਗਾ
ਰਜਿਸਟਰੀ ਹੋਈ ਹੈ, ਸਾਰਾ ਕੁਝ ਹੋਇਆ, ਰਜਿਸਟਰੀ ਕੋਲੇ ਹੈਗੀਆਂ ਸਾਡੀਆਂ ਜੀ।
ਤੇ ਉੱਥੇ ਰਹਿ ਕੌਣ ਰਿਹਾ ਹੁਣ?
ਉੱਥੇ ਅ, ਠੇਕੇ ਦਿੱਤੀ, ਅ, ਕਬਜ਼ਾ ਸਾਡਾ ਮਤਲਬ।
ਕਬਜ਼ਾ ਸਾਡਾ ਹੀ ਹੈ,
ਅੱਛਾ,
ਹਾਂ, ਸਾਡਾ ਸੱਠ ਸੱਤਰ ਸਾਲ ਹੋ ਗਏ ਉੱਥੇ, ਅਸੀਂ ਮੁੱਲ ਬੀਜਦੇ ਹਾਂ ਜੀ।
ਸਾਡਾ ਸੱਤਰ ਸਾਲ ਦਾ ਜੀ।
ਠੀਕ ਹੈ ਜੀ।
ਹਾਂ ਹਾਂ।
ਜੀ ਕੀ ਨਾਮ ਆਪਣਾ ਜੀ?
ਸੁਖਵਿੰਦਰ ਸਿੰਘ ਆ ਜੀ, ਢਿੱਲੋਂ ਕਲੋਨੀ 'ਚ ਰਹਿਣ ਵਾਲੇ ਆ ਜੀ।
ਹਾਂ, ਕਿੱਥੋਂ ਦੇ ਰਹਿਣ ਵਾਲੇ ਆਪਣਾ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਵੀ ਸਾਡੀ ਚਾਰ ਕਨਾਲਾਂ ਪੈਲੀ ਇਹ ਧੋਖੇ ਧੜੀਆਂ ਪਟਵਾਰੀ ਕਾਨੂੰਗੋ ਤਹਿਸੀਲ ਨਾਲ ਰਲ ਕੇ ਚਾਰ ਕਨਾਲਾਂ ਦਾ ਇੰਤਕਾਲ ਆਪਦੇ ਨਾਮ ਮਨਜ਼ੂਰ ਕਰਾ ਕੇ, ਸਾਨੂੰ ਸਾਲ ਪਤਾ ਨਹੀਂ ਲੱਗਾ, ਅਸੀਂ ਫਰਦ ਲੈਣ ਗਏ ਸੀ ਇੱਕ ਦਿਨ।
ਇਹ ਕਿੱਥੇ ਹੈ ਜਗ੍ਹਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ?
ਉਹ ਇਹ ਸ਼ੇਰਪੁਰਾ ਰੋਡ ਤੇ ਆ ਜੀ, ਉਹ ਸ਼ਮਸ਼ਾਨ ਘਾਟ ਕੋਲੇ ਆ।
ਕਿਹੜੇ ਵਿਅਕਤੀਆਂ ਨੇ ਕੀਤਾ ਜੀ ਇਹ?
ਇਹ ਸਰਬਜੀਤ ਸਿੰਘ, ਸੁਖਦੇਵ ਸਿੰਘ।
ਇਹ ਉਹੀ ਸਰਬਜੀਤ ਸਿੰਘ, ਸੁਖਦੇਵ ਸਿੰਘ ਆ ਜਿਨ੍ਹਾਂ ਨੇ ਕੋਈ ਧਰਨਾ ਵਗੈਰਾ ਲਾਇਆ ਸੀ ਕੱਲ?
ਹਾਂ ਹਾਂ ਹਾਂਜੀ ਹਾਂਜੀ ਉਹੀ ਆ ਬਸ। ਉਹ ਹੈ ਕੋ ਹੈ ਨਹੀਂ, ਉਹਨਾਂ ਦਾ ਡਰਾਮੇਬਾਜ਼ੀ ਕਰਦੇ ਫਿਰਦੇ ਆ ਜੀ। ਇੱਕ ਉਹਨਾਂ ਦਾ ਬੇਟਾ ਨਾਲ ਘਰ ਵਾਲੀ ਆ, ਤੇ ਆਪਦੀ ਪ- ਪਰਿਵਾਰ ਮੈਂਬਰ ਹੀ ਲੱਗੇ ਹੋਏ ਆ।
ਮਤਲਬ ਤੁਹਾਡੀ ਜਿਹੜੀ ਜ਼ਮੀਨ ਸੀ ਉਹ 'ਤੇ ਕੀ ਉਹ ਆਪਦੇ ਨਾਂ ਕਰਾ ਗਏ ਜੀ ਉਹ?
ਹਾਂਜੀ। ਹਾਂਜੀ, ਨਾਲ ਚਾਰ ਕਨਾਲਾਂ ਕਰਾ ਗਏ ਆ, ਪਰ ਕਬਜ਼ਾ ਹਜੇ ਸਾਡਾ ਹੀ ਆ। ਅਸੀਂ
ਨਾਮ ਕਿੱਦਾਂ, ਤੁਹਾਡੇ ਕੋਲ ਰਜਿਸਟਰੀ ਵਗੈਰਾ ਹੈ ਨਹੀਂ ਸੀ ਉਹਦੀ ਕੋਈ?
ਰਜਿਸਟਰੀਆਂ ਸਾਡੇ ਕੋਲ ਹੈਗੀਆਂ ਜੀ। ਹਾਂ, ਫਰਦ ਦੇ ਨਾਂ ਚੜ੍ਹਿਆ, ਰਜਿਸਟਰੀਆਂ ਨੇ ਸਾਡੇ ਕੋਲ ਦੋ।
ਹਾਂਜੀ।
ਅਸੀਂ ਇਹਨਾਂ ਤੋਂ ਤੀਹ ਸਾਲ ਪਹਿਲਾਂ ਤਰਾਨਵੇਂ ਮੁੱਲ ਲਈ ਸੀ ਇਹਨਾਂ ਤੋਂ, ਬਜ਼ੁਰਗ ਤੋਂ।
ਹੂੰ।
ਤੇ ਇੱਕ ਸਾਡੇ ਕੋਲ ਪਹਿਲੋਂ ਵੀ ਰਜਿਸਟਰੀ ਹੈ ਹੋਰ, ਉਹ ਸਾਡੇ ਚਾਚੇ ਦੀ ਸੀ, ਤੇ ਉਹ ਵੀ ਨਾਲ ਲਾਈਆਂ, ਨੱਥੀਆਂ ਕੀਤੀਆਂ ਹੋਈਆਂ, ਡਾਕੂਮੈਂਟ ਦਿੱਤੇ ਹੋਏ ਆ ਡੀਐਸਪੀ ਸਾਹਿਬ ਦੇ, ਐਸਡੀਐਮ ਸਾਹਿਬ ਦੇ ਦਿੱਤੇ ਆ ਕਾਗਜ਼ੀ ਕਾਰਵਾਈ ਕਰਨ ਨੂੰ। ਹਾਂਜੀ।
ਹਾਂਜੀ ਬਾਈ ਜੀ।
ਅੱਠ ਲੱਖ ਰੁਪਏ ਮੈਂ ਬੈਂਕ ਦਾ ਲੋਨ ਆ ਜੀ ਉੱਤੇ।
ਕਿਹੜੀ ਕਿਹੜੀ ਜਗ੍ਹਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ?
ਉਹ ਸ਼ੇਰਪੁਰਾ ਰੋਡ ਤੇ ਹੈ ਜੀ, ਪੁਰਾ ਰੋਡ ਤੇ।
ਸ਼ੇਰਪੁਰਾ ਰੋਡ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉੱਤੇ ਲੋਨ ਲਿਆ ਹੋਇਆ ਤੁਸੀਂ?
ਹਾਂ ਜੀ, ਲੋਨ ਲਿਆ, ਮੇਰਾ ਬੱਚਾ ਬਾਹਰ ਭੇਜਣੀ ਖਾਤਰ ਮੈਂ ਅੱਠ ਲੱਖ ਦੀ।
ਜਦੋਂ ਆਪਾਂ ਲੋਨ ਲੈਂਦੇ ਆ, ਉਦੋਂ ਜਿਹੜੇ ਪਲਾਟ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਉਹਦੇ ਕਾਗਜ਼ ਨਾਲ ਲਾਉਣੇ ਪੈਂਦੇ ਆ ਜੀ?
ਹਾਂ ਹਾਂ, ਲਾ ਜਮਾਬੰਦੀ ਲੱਗਦੀ ਹੈ, ਰਜਿਸਟਰੀ ਹੁੰਦੀ ਹੈ ਬੈਂਕ ਨੂੰ ਬਕਾਇਦਾ ਉਹ।
ਮਤਲਬ ਜੇਕਰ ਉਹ 'ਤੇ ਲੋਨ ਹੋਇਆ ਤਾਂ ਇਹ ਜੇ ਕਾਨੂੰਨੀ ਤੌਰ ਤੇ ਤੁਹਾਡੀ ਜਗ੍ਹਾ ਸੀ ਤਾਂ ਹੀ ਤੁਹਾਨੂੰ ਲੋਨ ਹੋਇਆ ਜੀ?
ਹਾਂਜੀ ਹਾਂ, ਤਾਂ ਹੀ ਮਿਲਿਆ ਜੀ। ਉਹਨਾਂ ਦੇ ਵਕੀਲ ਨੇ ਬਕਾਇਦਾ ਰਿਕਾਰਡ ਚੈੱਕ ਕਰਕੇ ਨੰਬਰ ਪਾ ਕੇ ਫੇਰ ਹੀ ਸਾਨੂੰ ਲੋਨ ਦਿੱਤਾ। ਰਜਿਸਟਰੀ ਕਰਾਈ ਹੋਈ ਸਾਡੀ ਬੈਂਕ ਦੇ ਨਾਮ ਆ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਉਹ ਆਪਦੇ ਨਾਂ ਕਰ?
ਸਾਨੂੰ ਤਾਂ ਆਹ ਉਹ ਪੰਦਰਾਂ ਵੀਹ ਕੁ ਦਿਨ ਹੁਣ ਪਤਾ ਲੱਗਾ ਜੀ।
ਕਿਵੇਂ ਪਤਾ ਲੱਗਿਆ ਤੁਹਾਨੂੰ ਜੀ?
ਉਹ ਮੈਂ ਫਰਦ ਲੈਣ ਗਿਆ ਜੀ ਉੱਥੋਂ, ਤਾਂ ਮੈਨੂੰ ਪਤਾ ਲੱਗਿਆ ਜੀ ਉੱਥੋਂ, ਜਦੋਂ ਦੇਖਿਆ ਸਾਡਾ ਨਾਂ ਕੱਟ ਕੇ ਇਹਨਾਂ ਦੇ ਨਾਂ ਚੜਾਇਆ ਪਿਆ ਜੀ।
ਅੱਛਾ।
ਸਾਡੇ ਤਿੰਨ ਭਰਾ ਨੇ ਅਸੀਂ, ਬੱਗਾ ਸਿੰਘ ਤੇ ਪਿਆਰਾ ਸਿੰਘ।
ਤੁਸੀਂ ਕੋਈ ਇਸ ਦੇ ਬਾਰੇ ਕੰਪਲੇਂਟ ਕੀਤੀ ਕੋਈ?
ਹਾਂਜੀ, ਕੰਪਲੇਂਟ ਕੀਤੀ, ਡੀਐਸਪੀ ਸਾਹਿਬ ਦੇ ਕੀਤੀ, ਐਸਡੀਐਮ ਸਾਹਿਬ ਦੇ ਕੀਤੀ ਹੋਈ ਹੈ ਜੀ।
ਅੱਛਾ, ਕਦੋਂ ਕੀਤੀ ਹੈ ਜੀ ਉਹ?
ਇਹ ਕੱਲ੍ਹ ਹੀ ਕਰੀ ਹੈ ਜੀ।
ਠੀਕ ਹੈ ਜੀ।
ਹਾਂਜੀ।